ਚੱਲ ਵੀ। ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਮੱਤੀ ਦੇ ਵਿੱਚ ਅਸੀਂ ਆਪਦੇ ਨਗਰ ਦੇ ਵਿੱਚ ਹੀ ਖੜੇ ਆ। ਸਾਡੇ ਪਿੰਡ ਦੇ ਵਿੱਚ ਤਿੰਨ ਥਾਂ ਤੇ ਵੀਹ ਪੱਚੀ ਫੁੱਟ ਦਾ ਪਾੜ ਪੈ ਗਿਆ ਸੀਗਾ ਤੇ ਜਿਹਦੇ ਕਾਰਨ ਜਿਵੇਂ ਸਰਪੰਚ ਸਾਹਿਬ ਨੇ, ਡਾਕਟਰ ਕਾਕਾ ਜੀ ਨੇ ਤਿੰਨੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਾਈ ਵੀ ਪਿੰਡ ਦੇ ਵੱਧ ਤੋਂ ਵੱਧ ਨੌਜਵਾਨ ਪਹੁੰਚੋ, ਤਾਂ ਉਹਨਾਂ ਦੇ ਜਿਹੜਾ ਹੋਕੇ ਨੂੰ ਸੁਣਦਿਆਂ ਹੋਇਆਂ ਲੋਕਾਂ ਨੇ ਆਪ ਮੁਹਾਰੇ ਆਏ ਨੇ। ਸਾਰੇ ਪਿੰਡ ਦੇ ਨੌਜਵਾਨ, ਜਿਨ੍ਹਾਂ ਕੋਲੇ ਬਈ ਮਰਲਾ ਵੀ ਜ਼ਮੀਨ ਦਾ ਨਹੀਂ ਹੈਗਾ, ਇੱਕ ਇਨਸਾਨੀਅਤ ਦੇ ਨਾਂ ਇਨਸਾਨੀਅਤ ਦੇ ਨਾਂ ਤੇ ਸਾਰੇ ਪਿੰਡ ਦੇ ਨੌਜਵਾਨ ਪਹੁੰਚੇ ਨੇ। ਇੱਕ ਐ ਹੁੰਦਾ ਵੀ ਸਰਪੰਚ ਹਨਾ ਐਨਕਾਂ ਲਾਈ ਸੜਕ ਤੇ ਖੜਾ, ਉਹ ਵਿਚਾਰਾ ਨਾਲ ਗੱਟੇ ਚੱਕੀ ਫਿਰਦਾ ਹੈਗਾ। ਧੰਨਵਾਦ। ਚਾਲੀਆਂ ਪੌੜੀਆਂ ਕਹਿੰਦੇ ਜੇ ਦੱਬੀਆਂ ਜਾਣ ਵਿੱਚ ਆਪਾਂ ਰੁਪਈਏ ਦੇ ਦਾਂਗੇ, ਵਿੱਚ ਹੀ ਦੱਬ ਦੋ। ਤੇ ਬਾਕੀ ਇਹ ਸਰਕਾਰ ਦੀ ਨਲਾਇਕੀ ਆ, ਮਾੜਾ ਮੂਹਰੇ ਦਿਖਾਈ ਬਈ ਆਹ ਕੀ ਹੈਗਾ।
ਹਾਂ, ਇਹਦੇ ਕਰਕੇ ਸਾਰਾ ਪਾੜ ਪਿਆ ਜੀ। ਇਹ ਸਰਕਾਰ ਨੇ ਟਾਈਮ ਤੇ ਆਪਦੀ ਜਿਹੜੀ ਸਫਾਈ ਕਰਨੀ ਆ ਡਰੇਨ ਦੀ, ਕੀਤੀ ਨਹੀਂ ਹੈਗੀ।
ਆਹ ਸਰਕਾਰ ਦੀ
ਆਹ ਦੇਖ ਲਓ ਮੂਹਰੇ ਕਿੰਨਾ ਗੰਦ ਆ, ਸਾਡੇ ਪਿੰਡ ਦੇ ਵਿੱਚ ਪਾੜ ਪੈ ਚੁੱਕਿਆ ਗਾ ਤੇ ਸਾਰੇ ਨੌਜਵਾਨ ਹੌਸਲੇ ਆਪਦੇ ਆਪਦੇ ਤੌਰ ਤੇ ਕੰਮ ਕਰ ਰਹੇ ਆ ਸਾਰੇ।
ਮੂਹਰੇ ਕੀ ਹਾਲ ਆ, ਆਹ ਦੇਖੋ ਬਈ ਨੌਜਵਾਨਾਂ ਦੇ ਹੌਸਲੇ ਦੇਖੋ ਬਈ, ਜਿੰਨਾ ਵੀ ਜਿਹਤੋਂ ਸਰਦਾ।
ਇੱਧਰ ਦੇਖੋ ਜੀ, ਰਿਸਕ ਲੈ ਰੱਖਿਆ ਜਾਂਦਾ ਜੀ
ਆਹ ਦੇਖ ਲਓ ਬਈ, ਜਮਾ ਦੇਖ ਲਓ ਨਾਲੇ ਦੇ ਵਿੱਚ ਹਨਾ ਕੀ ਪਤਾ ਕਿੰਨਾ ਕੁ ਡੂੰਘਾ ਹੁੰਦਾ, ਕੀ ਕੁਛ ਹੁੰਦਾ, ਜਾਨ ਦਾ ਰਿਸਕ ਲੈ ਕੇ ਆਪਦੀ ਦਾ ਨੌਜਵਾਨ ਆਪ ਆਪ ਸੇਵਾ ਕਰ ਰਹੇ ਨੇ, ਮਤਲਬ ਸੇਵਾ ਹੀ ਆ ਬਈ।
ਆਪਸ ਜ਼ਰੂਰੀ ਹੈ ਸਾਰਾ ਤਾਂ ਕਿ ਪਿੰਡ ਦੇ ਵਿੱਚ ਪਾਣੀ ਨਾ ਵੜੇ।
ਧੰਨਵਾਦ ਜੀ। ਬਾਕੀ ਤੁਹਾਨੂੰ ਜਦੋਂ ਆਪਾਂ ਬੰਦ ਕਰਤਾ ਪਾੜ, ਉਦੋਂ ਵੀਡੀਓ ਬਣਾ ਕੇ ਦਿਖਾਵਾਂਗੇ ਜੀ।